ਲਓ ਵੀ ਦੋਸਤੋ, Talwandi Sabo Tractor Mandi ਤੇ ਖੜੇ ਆ ਤੇ ਵੀਡੀਓ ਸਟਾਰਟ ਕਰਦੇ ਆ ਬਾਈ ਜੀ ਐਸਐਲ TRACTOR ਤੋਂ ਆਪਾਂ। ਤੇ 2021 ਮਾਡਲ ਆ, ਲੋਕਲ ਬਰਨਾਲੇ ਦਾ ਨੰਬਰ ਹੈਗਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਚੌਕੜਾ ਇੱਕ ਨਵੇਂ ਵਾਂਗੂ ਪਿਆ ਹੈਗਾ, ਮਾਰਕਾ ਵੀ ਦਿੰਦਾ ਹੈਗਾ। 3,15,000 ਰੁਪਏ ਡਿਮਾਂਡ ਹੈਗੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸਾਫ ਹੈ ਬਾਈ TRACTOR। ਤੇ ਅੱਗੇ ਹੈਗਾ ਬਾਈ ਜੀ ਪਾਵਰ ਪਲੱਸ ਵਾਲਾ 5620 TXT model ਵਾਲਾ, ਸ਼ਕਤੀ ਲਾਈਫ ਦੇ ਵਧੀਆ ਵਾਲੇ ਟਾਇਰ ਨੇਗੇ। ਤੇ ਬਾਕੀ ਲਿੰਕਾਂ ਲੁੰਕਾਂ ਵਗੈਰਾ ਤੁਸੀਂ ਦੇਖ ਸਕਦੇ ਹੋਗੇ, ਹੈਵੀ ਲਿਫਟ ਕੰਪੈਸਿਟੀ ਵਾਲਾ ਗਾ। ਚਲੋ ਵੀ ਚੈੱਕ ਕਰੋ TRACTOR ਦੀ ਕੰਡੀਸ਼ਨ। ਤੇ ਮੂਹਰੇ ਘੋੜਾ ਬੰਪਰ ਲੱਗਾ, ਟਾਇਰ ਹੈਗੇ ਬਾਈ ਜੀ 85 ਪੈਸੇ। 22 ਮਾਡਲ ਹੈ, 10,95,000 ਰੁਪਏ ਡਿਮਾਂਡ ਹੈ ਜੀ। ਚਲੋ ਵੀ ਚੈੱਕ ਕਰੋ, ਜੂਜੀ ਗੇਅਰ ਵਾਲਾ ਬਾਈ ਜੀ। ਤੇ ਕਨੋਪੀ ਵਗੈਰਾ ਲੱਗੀ ਹੈ, ਸਪੀਕਰ ਵਗੈਰਾ ਵੀ ਲੱਗੇ ਹੋਏ ਨੇਗੇ। ਤੇ ਅੱਗੇ ਹੈਗਾ ਬਾਈ ਜੀ ਚੇਂਜਰ ਵਾਲਾ TRACTOR, 60 horse power ਦਾ ਸੋਨਾਲੀਕਾ 60 ਦਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਫਰੰਟ ਰੇਡੀਅਲ ਟਾਇਰ ਜਮਾ ਨਵੇਂ ਨੇਗੇ, ਪਾਵਰ ਸਟੀਅਰਿੰਗ ਹੈਗਾ, ਬੈਕ ਟਾਇਰ ਹੈਗੇ ਬਾਈ ਜੀ 85 ਪੈਸੇ। ਚੇਂਜਰ ਵਾਲਾ TRACTOR ਆ, 19 ਮਾਡਲ ਆ, 6,45,000 ਰੁਪਏ ਡਿਮਾਂਡ ਹੈਗੀ। ਕੰਡੀਸ਼ਨ ਪੂਰੀ ਸਾਫ ਹੀ ਹੈ TRACTOR ਦੀ, ਓਕੇ ਰਿਪੋਰਟ ਤੇ ਪਈ ਆ। ਤੇ ਅੱਗੇ ਹੈਗਾ ਬਾਈ ਜੀ ਫੋਰਡ 3600, ਫਰੰਟ ਟਾਇਰ ਹੈਗੇ ਬਾਈ ਜੀ 80 ਕੁ ਪੈਸੇ, ਬੈਕ ਟਾਇਰ ਹੈਗੇ ਅੱਧੇ। ਤੇ 1,45,000 ਰੁਪਏ ਡਿਮਾਂਡ ਹੈਗੀ, 92 ਮਾਡਲ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਇੰਡੋ ਫਾਰਮ 3055 ਮੈਸੀ। ਤੇ ਜੇ ਟਾਇਰ ਗੱਲ ਕਰੀਏ, ਪਿਛਲੇ ਟਾਇਰ ਨਵੇਂ ਵਾਂਗੂ ਨੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ 22 ਮਾਡਲ ਆ, 4,85,000 ਰੁਪਏ ਡਿਮਾਂਡ ਹੈਗੀ। ਟਾਇਰਦਾਨ ਵੀ ਅਜੇ ਤੱਕ ਸਾਫ ਪਏ ਨੇ ਬਾਈ ਜੀ। ਬਾਕੀ ਰਿਮ ਰੁਮ ਵੀ ਦੇਖ ਸਕਦੇ ਹੋ ਬਾਈ ਜੀ, ਲਿੰਕਾ ਵਗੈਰਾ ਵੀ। ਤੇ ਡਬਲ ਡਿਸਟ੍ਰੀਬਿਊਟਰ ਹੈਗਾ, ਟੌਪ ਮਾਡਲ ਆ ਗਿਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 35 ਦਾ, ਕੰਡੀਸ਼ਨ ਚੈੱਕ ਕਰ ਲਓ। ਬੈਕ ਟਾਇਰ ਹੈਗੇ ਬਾਈ ਜੀ 80 85 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਸਾਈਡ ਗੇਅਰ ਆ ਗਿਆ, 7 ਮਾਡਲ ਆ, 2,85,000 ਰੁਪਏ ਰੇਟ ਆ, ਪੰਜਾਬ ਨੰਬਰ ਆ ਬਾਈ। ਸਵਰਾਜ ਆ ਗਿਆ 855 FE 3 speed ਚ ਬਾਈ ਜੀ, ਰਿਵਰਸ ਪੀਡੀਓ, ਦੇਗੀ ਚੁੱਲ੍ਹੇ ਵਾਲਾ, 80 85 ਪੈਸੇ ਟਾਇਰ ਤੇ 22 ਮਾਡਲ, 7,95,000 ਰੁਪਏ ਡਿਮਾਂਡ ਆ। ਤੇ ਬਾਕੀ ਚਾਲ ਚਲਾ ਦੀ ਗੱਲ ਕਰੀਏ, 763 ਘੰਟੇ ਚੱਲਿਆ ਹੋਇਆ ਹੈਗਾ, ਕੰਪਨੀ ਰਿਕਾਰਡ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ 60 ਦਾ MM ਸੁਪਰ ਵਾਲਾ, ਫਰੰਟ ਟਾਇਰ ਅੱਧੇ, ਬੈਕ ਟਾਇਰ 60 65 ਪੈਸੇ, 10 ਮਾਡਲ ਆ, 3,25,000 ਰੁਪਏ ਡਿਮਾਂਡ ਆ ਬਾਈ ਜੀ। ਸੋਨਾਲੀਕਾ ਗਿਆ 60 ਦਾ ਚੇਂਜਰ ਵਾਲਾ ਬਾਈ ਜੀ, 20 ਮਾਡਲ ਆ, 6,95,000 ਰੁਪਿਆ ਡਿਮਾਂਡ ਆ। ਠੀਕ ਹੈ ਬਾਈ ਜੀ। ਬਾਕੀ ਜਿੰਨਾ ਵੀ ਹੈਗਾ ਸਾਰਾ TRACTOR clear ਹੈਗਾ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਇਹ ਚੱਲਿਆ ਹੋਇਆ ਹੈਗਾ ਤੇ ਬਾਈ ਚੈੱਕ ਕਰੋ, 866 ਘੰਟੇ, 866 ਘੰਟੇ ਚੱਲਿਆ ਹੈਗਾ। ਓਕੇ ਰਿਪੋਰਟ ਦਾ ਟਰੈਕਟਰ ਵੀ, ਬਾਕੀ ਦੇਖ ਸਕਦੇ ਹੋ। ਤਾਂ ਬਾਈ ਅੱਗੇ ਹੈਗਾ ਫਾਰਮ ਟਰੈਕ 7 ਦਾ, 2000 ਮਾਡਲ ਆ। ਬੈਕ ਟਾਇਰ ਹੈਗਾ ਬਾਈ ਜੀ 80 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਬਾਕੀ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ, ਜੈਨੂਅਨ ਹੈ ਜਿੰਨਾ ਵੀ ਹੈਗਾ। ਡਬਲ ਕਲੱਚ ਆ, 2,30,000 ਰੁਪਏ ਡਿਮਾਂਡ ਆ। ਕੰਡੀਸ਼ਨ ਦਾ ਪੂਰਾ ਵਧੀਆ ਪਿਆ, ਛੋਟੇ ਜ਼ਿਮੀਂਦਾਰ ਲਈ ਵੀ ਪੂਰਾ ਬੈਸਟ ਟਰੈਕਟਰ ਹੈਗਾ। ਸਾਦੀ ਕਟਾਈ ਦਾ, PB 6 number ਹੈਗਾ। ਸੋਨਾਲੀਕਾ ਗਿਆ 750 ਦਾ ਬਾਈ ਜੀ, ਹਰਿਆਣਾ ਨੰਬਰ ਤੇ ਆ। ਫਰੰਟ ਟਾਇਰ ਹੈਗੇ 65 70 ਪੈਸੇ, ਬੈਕ ਟਾਇਰ ਅੱਧੇ ਹੈਗੇ ਬਾਈ ਜੀ। ਤੇ 14 ਵਾਲੇ ਟਾਇਰ ਆ ਬਾਈ ਜੀ। ਤੇ ਬਾਕੀ ਤੁਸੀਂ ਮਗਰਾਟਾਂ ਵਗੈਰਾ ਦੀ ਕੰਡੀਸ਼ਨ ਦੇਖ ਸਕਦੇ ਬਾਈ ਜੀ, ਸਾਫ ਪਈ ਹੈਗੀ। ਪਾਵਰ ਸਟੀਅਰਿੰਗ ਆ, 12 ਮਾਡਲ ਆ, 3,50,000 ਰੁਪਏ ਡਿਮਾਂਡ ਆ। ਹਰਿਆਣਾ ਨੰਬਰ ਆ ਬਾਈ ਜੀ। ਤੇ ਸੋ ਸ਼ੂ ਦਾ ਬਾਡੀ ਲਾਈਨ ਦਾ ਪੂਰਾ ਓਕੇ ਪਿਆ। ਤੇ ਅੱਗੇ ਬਈ Swaraj855 2 ਸਪੀਡ ਵਾਲਾ, 5 ਸਟਾਰ ਹੈਗਾ, ਸਾਈਡ ਗੇਅਰ ਹੈਗਾ ਤੇ ਟਾਇਰ ਹੈਗਾ 80 85 ਪੈਸੇ, ਫਰੰਟ ਵੀ ਬਾਈ ਜੀ। ਤੇ 21 ਮਾਡਲ ਹੈਗਾ, 7,15,000 ਰੁਪਏ ਡਿਮਾਂਡ ਆ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਵਧੀਆ ਕੰਡੀਸ਼ਨ ਦਾ ਹੈਗਾ, ਸਾਫ ਕੰਡੀਸ਼ਨ ਦਾ ਹੈਗਾ। ਜੂਜੀ ਗੇਅਰ ਵਾਲਾ ਆ ਗਿਆ ਬਾਈ ਜੀ, ਸੁਪਰ ਪਲੱਸ ਵਾਲਾ, ਨਿਊ ਹਾਲੈਂਡ 3630, 19 ਮਾਡਲ ਹੈਗਾ, ਪੂਰਾ 6 ਲੱਖ ਰੁਪਏ ਡਿਮਾਂਡ ਆ। ਬੈਕ ਟਾਇਰ 80 ਪੈਸੇ ਹੈਗੇ ਤੇ ਫਰੰਟ ਟਾਇਰ ਹੈਗੇ ਬਾਈ ਜੀ 75 ਕੁ ਪੈਸੇ। ਓਕੇ ਜੀ ਰਿਪੋਰਟ ਤੇ ਹੈਗਾ, ਟਰੈਕਟਰ ਵੀ ਵਧੀਆ ਪਿਆ। ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ। ਤੇ ਅੱਗੇ ਬਾਈ ਜੀ ਜੌਂਡੀਅਰ 5204, ਕਾਲੇ ਢਿੱਡ ਵਾਲਾ ਜਿਹਨੂੰ ਕਹਿੰਦੇ ਨੇਗੇ। ਫਰੰਟ ਰੇਡੀਅਲ ਟਾਇਰ ਨਵੇਂ ਨੇ ਤੇ ਬੈਕ ਟਾਇਰ 14 ਵਾਲੇ ਨਵੇਂ ਨੇ ਬਾਈ ਜੀ, JK 16 number 1 ਦੇ। ਤੇ ਫਰੰਟ ਹੈਗੇ ਨੇ ਬਾਈ ਜੀ 20 ਕਿਟੇ ਦੇ। ਤੇ ਮਾਡਲ ਹੈਗਾ ਬਾਈ ਜੀ 11, 3,95,000 ਰੁਪਏ ਡਿਮਾਂਡ ਹੈਗੀ ਬਾਈ ਜੀ। ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਵੀ, ਟਰੈਕਟਰ ਦੀ ਕੰਡੀਸ਼ਨ ਪੂਰੀ ਓਕੇ ਪਈ ਹੈਗੀ। ਤੇ ਅੱਗੇ ਅੱਗੇ ਬਾਈ ਜੀ 3055 DI, ਜੇ ਸਾਈਡ ਗੇਅਰ ਆ ਗਿਆ, ਬੈਕ ਟਾਇਰ ਹੈਗੇ 85 ਪੈਸੇ ਤੇ ਫਰੰਟ ਨਵੇਂ ਟਾਇਰ ਨੇ ਬਾਈ ਜੀ ਰੇਡੀਅਲ। ਬੈਕ ਟਾਇਰ ਹੈਗੇ ਨੇ ਬਾਈ ਜੀ 16 ਦੇ ਅਪੋਲੋ ਦੇ ਤੇ ਫਰੰਟ BKT ਦੇ ਨੇ ਬਾਈ ਜੀ। ਮਾਡਲ ਹੈਗਾ 21 ਤੇ 4,40,000 ਰੁਪਏ ਡਿਮਾਂਡ ਹੈਗੀ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ, ਸਾਫ ਕੰਡੀਸ਼ਨ ਦਾ ਪਿਆ ਬਾਈ ਜੀ। ਤੇ ਅੱਗੇ ਬਾਈ ਜੀ ਇਹ ਸਿੰਗਲ ਟਾਇਰੀ ਬਾਈ ਜੀ ਟਰਾਲੀ ਹੈਗੀ, ਕੜਿਆਂ ਵਾਲੇ ਰਿਮ ਨੇਗੇ ਤੇ 1,52,000 ਰੁਪਏ ਡਿਮਾਂਡ ਆ ਬਾਈ ਜੀ। ਤੇ ਟਰਾਲੀ ਵੈਸੇ ਨਵੀਂ ਆ, ਪੂਰੀ ਓਕੇ ਰਿਪੋਰਟ ਚ ਤੇ ਸਿੰਗਲ ਗਾਟੇ ਚ ਆ ਬਾਈ ਜੀ।
ਲਓ ਬਈ, ਅੱਗੇ ਅੱਗੇ Swaraj855 3 ਸਪੀਡ ਚ, ਰਿਵਰਸ ਸਪੀਡ ਚ, ਦੇਗੀ ਚੁੱਲ੍ਹੇ ਵਾਲਾ। ਟਾਇਰ ਹੈਗੇ 85 90 ਪੈਸੇ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਥੋੜੇ ਘੰਟੇ ਚੱਲਿਆ, 4 4 500 ਘੰਟਾ ਚੱਲਿਆ। ਤੇ ਮਾਡਲ 21 ਹੈ, 22 ਮਾਡਲ ਆ ਬਾਈ ਜੀ, 7,75,000 ਰੁਪਏ ਰੇਟ ਹੈਗਾ। PB 31 Mansa ਦਾ ਨੰਬਰ ਆ ਬਾਈ। ਤੇ ਅੱਗੇ ਅੱਗੇ ਬਾਈ ਜੀ TXT model ਆ, 3630 New Holland super. Back tyre ਤੁਸੀਂ ਦੇਖ ਸਕਦੇ ਹੋ ਬਾਈ ਜੀ, ਜਮਾ ਨਵੇਂ ਨੇਗੇ, ਪਲੱਸ ਵਾਲੇ MRF ਦੇ, ਸ਼ਕਤੀ ਲੈਬ ਦੇ। ਤੇ ਬਾਕੀ ਤੁਸੀਂ ਪਿੱਛੋਂ ਬੈਕ ਸਾਈਡ ਤੋਂ ਦੇਖ ਸਕਦੇ ਹੋਗੇ, ਪੂਰਾ ਸਾਫ ਪਿਆ ਟਰੈਕਟਰ ਬਾਈ ਜੀ। ਚਲੋ ਵੀ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਪਾਵਰ ਸਟੀਅਰਿੰਗ ਆ ਬਾਈ ਜੀ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, 12 ਮਾਡਲ ਆ, 4,15,000 ਰੁਪਏ ਡਿਮਾਂਡ ਆ ਜੀ। ਤੇ ਫਰੰਟ MRF ਦੇ ਟਾਇਰ ਨੇਗੇ, ਫਰੰਟ ਵੀ ਨਵੇਂ ਨੇ ਤੇ ਬੈਕ ਟਾਇਰ ਵੀ ਬਾਈ ਜੀ, ਚੌਕੜਾ ਟਾਇਰਾਂ ਦਾ ਨਵਾਂ ਗਾ, ਪਾਵਰ ਸਟੀਅਰਿੰਗ ਆ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ 750 ਦਾ, ਫਰੰਟ ਟਾਇਰ 80 ਪੈਸੇ ਤੇ ਬੈਕ ਟਾਇਰ ਹੈਗੇ ਬਾਈ ਜੀ 95 ਪੈਸੇ। ਤੇ 2011 ਮਾਡਲ ਹੈ, 3,70,000 ਰੁਪਏ ਡਿਮਾਂਡ ਆ ਜੀ। PB 3 ਬਠਿੰਡੇ ਦਾ ਨੰਬਰ ਆ ਬਾਈ ਜੀ। ਪਾਵਰ ਸਟੀਅਰਿੰਗ ਟਰੈਕਟਰ ਬਾਈ ਜੀ। ਤੇ ਅਪੋਲੋ ਦੇ ਬੈਕ ਟਾਇਰ ਨੇਗੇ, 14 ਵਾਲੇ ਟਾਇਰ ਨੇ ਬਾਈ ਜੀ। ਹੈਵੀ ਹੁੱਕ ਲੱਗੀ ਹੋਈ ਹੈਗੀ, ਉਹ ਚੈੱਕ ਕਰੋ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ, ਸੰਗਰੂਰ ਨੰਬਰ ਆ, ਹੈਵੀ ਹੁੱਕ ਆ ਗਈ ਤੇ ਅਨਯੂਜ਼ ਕਾ ਟਰੈਕਟਰ ਕਹਿ ਸਕਦੇ ਬਾਈ ਜੀ ਇਹਨੂੰ। ਬਾਕੀ ਕੈਬ ਵਗੈਰਾ ਵੀ ਅਜੇ ਤੱਕ ਚੜਿਆ ਹੋਇਆ ਹੈਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਈ, ਮਾਰਕਾ ਵੀ ਪਿਆ ਹੈਗਾ। ਜੇਕੇ ਦੇ ਟਾਇਰ ਨੇ ਬਾਈ ਜੀ। ਸੋਨਾਲੀਕਾ 750 ਦਾ ਚੇਂਜਰ ਵਾਲਾ ਟਰੈਕਟਰ ਹੈਗਾ, 183 ਘੰਟੇ ਚੱਲਿਆ ਹੋਇਆ ਬਾਈ ਜੀ, ਕੰਪਨੀ ਰਿਕਾਰਡ, ਅਨਯੂਜ਼ ਟਰੈਕਟਰ ਕਹਿ ਸਕਦੇ ਬਾਈ ਜੀ ਇਹਨੂੰ। ਚਲੋ ਬਾਈ ਚੈੱਕ ਕਰੋ, 2022 ਮਾਡਲ ਹੈਗਾ, 6,65,000 ਰੁਪਏ ਡਿਮਾਂਡ ਆ, ਸੰਗਰੂਰ ਦਾ ਨੰਬਰ ਆ ਬਾਈ ਜੀ। ਚਲੋ ਬਾਈ ਜੀ ਦੇਖ ਸਕਦੇ ਹੋ, ਕੰਡੀਸ਼ਨ ਓਕੇ ਪਿਆ ਬਾਈ, ਸਾਫ ਪਿਆ। ਤੇ ਅੱਗੇ ਬਾਈ ਜੀ TXT model ਵਾਲਾ 3630 ਨਿਊ ਹਾਲੈਂਡ ਸੁਪਰ ਵਾਲਾ, ਮਾਨਸਾ ਦਾ ਨੰਬਰ ਹੈ, 14 ਮਾਡਲ ਹੈ, 4,85,000 ਰੁਪਏ ਰੇਟ ਆ। ਫਰੰਟ ਰੇਡੀਅਲ ਟਾਇਰ ਨੇ 80 ਪੈਸੇ ਤੇ ਬੈਕ ਟਾਇਰ ਵੀ 80 ਪੈਸੇ ਨੇ ਕਿ ਬਾਈ ਜੀ, 16 9 28 ਦੇ JK ਦੇ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਬਈ ਟਰੈਕਟਰ ਦੀ, ਪੂਰਾ ਸਾਫ ਹੈਗਾ। ਚਲੋ ਜੀ ਚੈੱਕ ਕਰੋ, ਤੇ ਕੈਬ ਵਗੈਰਾ ਵੀ ਅਜੇ ਤੱਕ ਚੜਿਆ ਹੋਏਗਾ, ਓਕੇ ਰਿਪੋਰਟ ਕਰੋ ਜੀ। ਤੇ ਅੱਗੇ ਬਾਈ ਜੀ ਆਸਾ 2 SR 241, front tyre ਵੀ ਨਵੇਂ ਨੇਗੇ ਤੇ ਬੈਕ ਟਾਇਰ 80 ਕੇ ਪੈਸੇ ਨੇਗੇ, 98 ਮਾਡਲ ਆ ਤੇ 1,55,000 ਰੁਪਏ ਡਿਮਾਂਡ ਆ ਜੀ। ਅੱਗੇ ਅੱਗੇ ਬਾਈ ਜੀ ਫਾਰਮ ਟਰੈਕ 60 ਦਾ, 2004 ਮਾਡਲ ਆ, 2,60,000 ਰੁਪਏ ਡਿਮਾਂਡ ਆ ਜੀ। ਤੇ ਐਂਪ ਉਂਪ ਲੱਗਿਆ ਹੋਇਆ ਹੈਗਾ, ਸਾਦੀ ਕਟਾਈ ਵਾਲਾ, ਬੈਕ ਟਾਇਰ 80 ਪੈਸੇ, ਫਰੰਟ ਟਾਇਰ ਅੱਧੇ। ਮਹਿੰਦਰਾ ਆ ਗਿਆ ਬਾਈ ਜੀ 265, ਅੱਧੇ ਟਾਇਰ ਹੈਗੇ, ਬੈਕ ਟਾਇਰ ਵੀ ਅੱਧੇ ਨੇਗੇ ਬਾਈ ਜੀ। ਤੇ 2007 ਮਾਡਲ ਆ ਬਾਈ ਜੀ, 1,75,000 ਰੁਪਏ ਡਿਮਾਂਡ ਆ ਬਾਈ ਜੀ। ਤੇ ਅੱਗੇ ਬਾਈ ਜੀ ਸੋਨਾਲੀਕਾ 750 ਦਾ ਸਿਕੰਦਰ ਮਾਡਲ ਆ। ਤੇ ਇਹ ਟਰੈਕਟਰ ਮਤਲਬ ਸੇਲ ਹੋ ਗਿਆ ਬਾਈ।
ਨਹੀਂ ਬਈ, 18 ਮਾਡਲ ਆ, 4,85,000 ਰੁਪਏ ਡਿਮਾਂਡ ਆ ਜੀ। ਸੋਨਾਲੀਕਾ ਆ ਗਿਆ ਬਾਈ ਜੀ 750 ਦਾ, 21 ਮਾਡਲ ਆ, 6,05,000 ਰੁਪਏ ਡਿਮਾਂਡ ਆ। ਬੈਕ ਟਾਇਰ 80 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ ਫੁੱਲ ਟੌਪ ਮਾਡਲ ਆ ਗਿਆ ਬਾਈ ਜੀ, 21 ਮਾਡਲ ਆ, ਚੇਂਜਰ ਵਾਲਾ ਟਰੈਕਟਰ ਹੈਗਾ, 55 ਹਾਰਸ ਪਾਵਰ ਦਾ। ਇਧਰ ਆ ਗਿਆ ਬਾਈ ਜੀ 93 ਮਾਡਲ ਸਕਾਟ, ਬਲੈਕ ਚ ਮਿਲਣ ਵਾਲਾ ਟਰੈਕਟਰ, 1,25,000 ਰੁਪਏ ਡਿਮਾਂਡ ਹੈਗੀ। ਬੈਕ ਟਾਇਰ 80 ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਅੱਧੇ। ਤੇ ਇੱਕ ਹੈਗਾ ਬਾਈ ਜੀ ਏਸ DI 450 ਤੇ 2011 ਮਾਡਲ ਹੈਗਾ, 2,55,000 ਰੁਪਏ ਰੇਟ ਹੈਗਾ। ਬੈਕ ਟਾਇਰ 80 ਪੈਸੇ ਤੇ ਫਰੰਟ ਟਾਇਰ ਹੈਗੇ ਨੇਗੇ 75 ਕੁ ਪੈਸੇ, ਸਾਦੀ ਕਟਾਈ ਵਾਲਾ, PB 11 number ਹੈਗਾ। ਤੇ ਬਾਕੀ ਬਾਈ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਧੰਨਵਾਦ।